ਪੰਜਾਬ ਦੇ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਇਸ ਵਕਤ ਡਿਸਕਸ ਕਰ ਰਹੇ ਹਾਂ ਮਸ਼ਰੂਮ ਸੀਜ਼ਨਲ ਮਸ਼ਰੂਮ ਕਲਟੀਵੇਸ਼ਨ, ਜਿਹਦੇ ਵਿੱਚ ਪਿਛਲੀਆਂ ਦੋ ਵੀਡੀਓਜ਼ ਮੇਰੀਆਂ ਆ ਚੁੱਕੀਆਂ ਤੇ ਹੁਣ ਅੱਜ ਜੋ ਮੈਂ ਡਿਸਕਸ ਕਰਨ ਜਾ ਰਿਹਾ ਹਾਂ ਉਹ ਹੈ ਫਾਰਮੂਲੇਸ਼ਨ। ਫਾਰਮੂਲੇਸ਼ਨ ਫਾਰਮੂਲਾ ਕੰਪੋਸਟ ਬਣਾਉਣ ਦਾ, ਜਿਹੜੀ ਆਪਾਂ ਖਾਦ ਬਣਾਉਣੀ ਹੈ ਉਹਦੇ ਵਿੱਚ ਕਿਹੜੇ-ਕਿਹੜੇ ਤੱਤ ਲੈਣੇ ਹਨ ਤੇ ਕਿੰਨੀ ਕਿੰਨੀ ਮਾਤਰਾ ਚ ਲੈਣੇ ਹਨ, ਉਹ ਸਾਰਾ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਤੁਹਾਨੂੰ ਜਿਹੜਾ ਮੈਂ ਫਾਰਮੂਲਾ ਦੇਣ ਜਾ ਰਿਹਾ ਹਾਂ, ਉਹ ਫਾਰਮੂਲਾ ਅਸੀਂ ਸਾਰੇ ਸਾਲ ਕਈ ਫਾਰਮਾਂ ਤੇ ਇਸਤੇਮਾਲ ਕਰਦੇ ਹਾਂ, ਜਿਹਦੇ ਵਿੱਚੋਂ ਅਸੀਂ ਦੋ ਫਲਸ਼ ਦੇ ਵਿੱਚ ਬਾਈ ਤੋਂ ਲੈ ਕੇ ਚੌਵੀ ਪਰਸੈਂਟ ਯੀਲਡ ਲੈ ਰਹੇ ਹਾਂ। ਇਹ ਮੇਰਾ one of the best formula ਹੈ ਤੇ ਇਸੇ ਫਾਰਮੂਲੇ ਦੇ ਅਧੀਨ ਹੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਵੀ ਆਪਾਂ ਕੰਪੋਸਟਿੰਗ ਦਾ ਕਿਹੜਾ ਕਿਹੜਾ ਤੱਤ ਕਿੰਨਾ ਕਿੰਨਾ ਰੱਖਣਾ ਹੈ। ਸਾਰਿਆਂ ਨੂੰ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਮਟੀਰੀਅਲ ਰੱਖਦੇ ਹਾਂ ਉਹ ਬੇਸ ਮਟੀਰੀਅਲ ਹੈ, ਜਿਹਦੇ ਵਿੱਚ ਆਪਾਂ ਵੀਟ ਸਟ੍ਰਾ ਵੀਟ ਸਟ੍ਰਾ ਜਿਹਨੂੰ ਆਪਾਂ ਤੂੜੀ ਬੋਲਦੇ ਹਾਂ, ਤੂੜੀ ਆਪਾਂ ਸਾਰਿਆਂ ਨਾਲੋਂ ਜ਼ਿਆਦਾ ਲੈਂਦੇ ਹਾਂ। ਠੀਕ ਹੈ ਜੀ। ਹੁਣ ਮੰਨ ਲਓ ਤੁਸੀਂ ਦਸ ਟਨ ਤੂੜੀ, ਦਸ ਟਨ ਮਤਲਬ ਦਸ ਹਜ਼ਾਰ ਕੇਜੀ ਆਫ ਵੀਟ ਸਟ੍ਰਾ ਲਿਆ। ਠੀਕ ਹੈ। ਹੁਣ ਬੇਸਿਕਲੀ ਕੈਲਕੂਲੇਸ਼ਨ ਹਮੇਸ਼ਾ ਆਪਾਂ ਰਿਵਰਸ ਕਰਦੇ ਹਾਂ ਵੀ ਮੈਂ ਮੋਸਟਲੀ ਮੈਨੂੰ ਕਿਸਾਨ ਭਰਾ ਸੋਚਦੇ ਪੁੱਛਦੇ ਹਨ ਵੀ ਕਿੰਨੀ ਤੂੜੀ ਤੋਂ ਕਿੰਨੀ ਖਾਦ ਬਣ ਜਾਂਦੀ ਹੈ। ਤਾਂ ਸਾਡਾ ਸਿੰਪਲ ਫਾਰਮੂਲਾ ਹੈ, ਜੇ ਤੁਸੀਂ ਦਸ ਟਨ ਜਿਹੜੀ ਵੀ ਤੁਸੀਂ ਅਮਾਉਂਟ ਲੈ ਰਹੇ ਹੋ ਤੂੜੀ ਦੀ, ਉਹਦੀ ਤਿੰਨ ਗੁਣਾ ਖਾਦ ਬਣਦੀ ਹੈ। ਜੇ ਦਸ ਟਨ ਖਾਦ ਲੈ ਰਹੇ ਹੋ ਤਾਂ ਇਹਦੇ ਚੋਂ ਨਾ ਨਾ ਕਰਦੇ ਵੀ ਤੀਹ ਟਨ ਤੁਹਾਡੇ ਕੋਲ ਖਾਦ ਬਣੂਗੀ। ਜਿਹੜੀ ਰੈਡੀ ਖਾਦ ਆਊਗੀ ਉਹ ਤੀਹ ਟਨ ਹੋਊਗੀ। ਠੀਕ ਹੈ ਜੀ। ਦਸ ਟਨ ਤੋਂ ਤੀਹ ਟਨ ਯਾਨੀ ਕਿ ਤਿੰਨ ਗੁਣਾ ਖਾਦ ਬਣਦੀ ਹੈ ਹਮੇਸ਼ਾ ਹਮੇਸ਼ਾ। ਉਸ ਤੋਂ ਬਾਅਦ ਹੁਣ ਆਪਾਂ ਇਹ ਤੋਂ ਕਿੰਨੇ ਬੈਗ ਬਣਨਗੇ। ਹੁਣ ਇਸ ਤੋਂ ਮੰਨ ਲਓ ਇੱਕ ਬੈਗ ਦੇ ਵਿੱਚ ਦਸ ਕਿਲੋ ਜੇ ਆਪਾਂ ਖਾਦ ਰੱਖਦੇ ਹਾਂ ਤਾਂ ਇਸ ਤੋਂ ਤਿੰਨ ਹਜ਼ਾਰ ਬੈਗ ਬਣ ਜਾਣਗੇ, ਇਸ ਤੋਂ ਤਿੰਨ ਹਜ਼ਾਰ ਬੈਗ ਬਣ ਜਾਣਗੇ। ਦੂਜਾ ਜਿਹੜਾ ਮੇਰਾ ਸਵਾਲ ਮੇਰੇ ਕੋਲ ਬਹੁਤ ਜ਼ਿਆਦਾ ਆਇਆ ਵੀ ਘੱਟ ਤੋਂ ਘੱਟ ਕਿੰਨੀ ਤੂੜੀ ਦੀ ਖਾਦ ਬਣਾ ਸਕਦੇ ਹਾਂ, ਘੱਟ ਤੋਂ ਘੱਟ ਕਿੰਨੀ ਤੂੜੀ ਦੀ ਖਾਦ ਬਣਾ ਸਕਦੇ ਹਾਂ, ਜਿਹੜੀ ਘੱਟ ਤੋਂ ਘੱਟ ਆਪਾਂ ਤਿੰਨ ਸੌ ਕਿਲੋ ਤੂੜੀ ਦੀ ਖਾਦ ਬਣਾ ਸਕਦੇ ਹਾਂ, ਇਸ ਤੋਂ ਘੱਟ ਨਹੀਂ ਲੈ ਸਕਦੇ। ਠੀਕ ਹੈ। ਤਿੰਨ ਕੁਇੰਟਲ ਤੂੜੀ ਦੀ ਖਾਦ ਦੇ ਛੇ ਕੁਇੰਟਲ ਤੁਹਾਡੀ ਬਣੇਗੀ, ਕੀ ਬਣੇਗੀ? ਕੰਪੋਸਟ ਬਣੇਗੀ।
ਤਾਂ ਉਹਦੇ ਵਿੱਚ ਇੱਕ ਪਰਸੈਂਟ ਸਪੌਨ ਯੂਜ਼ ਹੁੰਦਾ ਹੈ, ਯਾਨੀ ਕਿ ਇੱਕ ਛੇ ਕਿਲੋ ਉਹਦੇ ਵਿੱਚ ਸਪੌਨ ਯੂਜ਼ ਹੋਊਗਾ। ਠੀਕ ਹੈ, ਇੱਥੇ ਤੁਹਾਡੀ ਦਸ ਟਨ ਖਾਦ ਹੈ, ਦਸ ਟਨ ਤੂੜੀ ਹੈ, ਤੀਹ ਟਨ ਖਾਦ ਬਣੀ ਹੈ, ਤਿੰਨ ਹਜ਼ਾਰ ਬੈਗ ਬਣੇ ਨੇ। ਤੀਹ ਟਨ ਖਾਦ ਦੇ ਵਿੱਚ ਤਿੰਨ ਕਿਲੋ ਸਪੌਨ ਯੂਜ਼ ਹੋਊਗਾ, ਇੱਕ ਪਰਸੈਂਟ ਤਿੰਨ ਕਿਲੋ ਇਸ ਦੇ ਵਿੱਚ ਸਪੌਨ ਯੂਜ਼ ਹੁੰਦਾ ਹੈ। ਸੋ ਇਹ ਕੀ ਸੀਗਾ? ਵੀਟ ਸਟ੍ਰਾ। ਵੀਟ ਸਟ੍ਰਾ ਤੋਂ ਕਿੰਨੀ ਖਾਦ ਬਣਦੀ ਹੈ ਟੋਟਲ, ਇਹ ਸਾਰਾ ਇਸ ਵਕਤ ਮੈਂ ਤੁਹਾਨੂੰ ਦੱਸਿਆ ਹੈ। ਸੋ ਵੀਟ ਸਟ੍ਰਾ ਆਪਾਂ ਦਸ ਟਨ ਲੈ ਲਈ। ਮੈਂ ਫਾਰਮੂਲਾ ਦਸ ਟਨ ਦਾ ਬਣਾ ਰਿਹਾ ਹਾਂ, ਤੁਸੀਂ ਉਸ ਤੋਂ ਤੁਸੀਂ ਚਲੋ ਮੈਂ ਦਸ ਟਨ ਦੀ ਆਪਾਂ ਗੱਲ ਕੀਤੀ, ਬਟ ਮੈਂ ਇੱਥੇ ਹੁਣ ਤੁਹਾਨੂੰ ਘੱਟ ਤੋਂ ਘੱਟ ਇੱਕ ਟਨ ਤੋਂ ਖਾਦ ਬਣਾਉਣੀ ਦੱਸ ਰਿਹਾ ਹਾਂ, ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਐਸ ਸੱਚ ਇੱਕ ਟਨ ਦੇ ਵਿੱਚ ਇੱਕ ਹਜ਼ਾਰ ਕੇਜੀ ਹੋ ਗਿਆ, ਇੱਕ ਹਜ਼ਾਰ ਕੇਜੀ ਤੁਸੀਂ ਤੂੜੀ ਲੈ ਲਈ। ਹੁਣ ਬਾਕੀ ਕਿਹੜੀਆਂ ਚੀਜ਼ਾਂ ਲੈਣੀਆਂ ਆਪਾਂ ਇਹਦੇ ਵਿੱਚ? ਚਿਕਨ ਮੈਨਿਓਰ, ਚਿਕਨ ਮੈਨਿਓਰ, ਮੁਰਗੇ ਦੀਆਂ ਬਿੱਠਾਂ, ਮੁਰਗੀਆਂ ਦੀਆਂ ਬਿੱਠਾਂ ਪੋਲਟਰੀ ਫਾਰਮ ਤੋਂ ਆਪਾਂ ਨੂੰ ਮਿਲਦੀਆਂ ਹਨ, ਆਪਾਂ ਉਹ ਲੈਣੀ ਹੈ। ਉਹ ਆਪਾਂ ਅੱਸੀ ਪਰਸੈਂਟ, ਅੱਸੀ ਪਰਸੈਂਟ ਮਤਲਬ ਅੱਠ ਸੌ ਕੇਜੀ ਪਰਸੈਂਟੇਜ ਦੇ ਵਿੱਚ ਅੱਸੀ ਪਰਸੈਂਟ ਲੈਣੀ ਹੈ। ਠੀਕ ਹੈ ਜੀ, ਕਿਹਦੇ ਕਿਹਦੇ ਅੱਸੀ ਪਰਸੈਂਟ? ਤੂੜੀ ਦੇ ਅੱਸੀ ਪਰਸੈਂਟ। ਹੁਣ ਜਿੰਨਾ ਵੀ ਆਪਾਂ ਸਮਾਨ ਲਾਂਗੇ ਉਹ ਆਪਾਂ ਤੂੜੀ ਦੇ ਮੁਤਾਬਕ ਲਾਂਗੇ। ਠੀਕ ਹੈ ਜੀ, ਆਪਾਂ ਤੂੜੀ ਦੇ ਹਿਸਾਬ ਨਾਲ ਚੱਲਣਾ ਹੈ ਇੱਥੇ। ਹੁਣ ਚਿਕਨ ਮੈਨਿਓਰ ਪੈਣੀ ਹੈ ਤਾਂ ਤੂੜੀ ਦੇ ਹਿਸਾਬ ਨਾਲ ਅੱਸੀ ਪਰਸੈਂਟ ਪੈਣੀ ਹੈ। ਉਸ ਤੋਂ ਬਾਅਦ ਪੈਣੀ ਹੈ ਜੀ ਇਸ 'ਚ ਡੀ ਓ ਸੀ, ਜਿਹਨੂੰ ਆਪਾਂ ਖਲ ਵੀ ਬੋਲਦੇ ਹਾਂ। ਡੀ ਓ ਸੀ, ਡੀ ਓ ਸੀ ਲੈਣੀ ਹੈ ਜੀ ਆਪਾਂ ਇੱਥੇ ਪੰਜਾਹ ਕਿਲੋ, ਇਹ ਹੋ ਗਈ ਪੰਜ ਪਰਸੈਂਟ। ਡੀ ਓ ਸੀ ਪਊਗੀ ਜੀ ਇਸ 'ਚ ਪੰਜ ਪਰਸੈਂਟ, ਪੰਜਾਹ ਕਿਲੋ। ਠੀਕ ਹੈ ਜੀ, ਉਸ ਤੋਂ ਬਾਅਦ ਆਪਣੇ ਕੋਲ ਡੀ ਓ ਸੀ ਤੋਂ ਬਾਅਦ ਯੂਰੀਆ ਇਸ ਦਾ ਮੇਨ ਇੰਗਰੀਡੀਐਂਟ ਹੈ, ਪੰਦਰਾਂ ਕਿਲੋ, ਇੱਕ ਪੁਆਇੰਟ ਪੰਜ ਪਰਸੈਂਟ। ਫਿਰ ਇਸ ਦੇ ਵਿੱਚ ਆਪਾਂ ਕੈਲਸ਼ੀਅਮ ਕੈਲਸ਼ੀਅਮ ਨਾਈਟ੍ਰੇਟ ਪਾਉਂਦੇ ਹਾਂ, ਇਹ ਜੀ ਆਪਾਂ ਜ਼ੀਰੋ ਪੁਆਇੰਟ ਪੰਜ ਪਰਸੈਂਟ ਪਾਉਂਦੇ ਹਾਂ। ਠੀਕ ਹੈ ਜੀ, ਕੈਲਸ਼ੀਅਮ ਨਾਈਟ੍ਰੇਟ ਤੋਂ ਬਾਅਦ ਸਿੰਗਲ ਸੁਪਰ ਫਾਸਫੇਟ ਪਾਉਂਦੇ ਹਾਂ ਜ਼ੀਰੋ ਪੁਆਇੰਟ ਪੰਜ ਪਰਸੈਂਟ, ਯਾਨੀ ਕਿ ਅੱਧਾ ਅੱਧਾ ਕਿਲੋ, ਅੱਧਾ ਕਿਲੋ ਹੀ ਬਣਿਆ, ਪੰਜ ਪੰਜ ਕੇਜੀ ਆ ਜਾਏਗਾ ਇਹਦੇ 'ਚ।
ਠੀਕ ਹੈ ਜੀ। ਜਿਪਸਮ ਜਿਪਸਮ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਦਸ ਪਰਸੈਂਟ, ਸੌ ਕਿਲੋ, ਸੌ ਕਿਲੋ ਆਪਾਂ ਜਿਪਸਮ ਇਹਦੇ ਵਿੱਚ ਪਾਉਂਦੇ ਹਾਂ। ਇਹ ਸਾਰਾ ਜੀ ਫਾਰਮੂਲਾ ਹੈ, ਠੀਕ ਹੈ। ਵੀਟ ਸਟ੍ਰੋ ਆਪਾਂ ਲੈ ਲਈ ਇੱਕ ਟਨ, ਉਸ ਦੇ ਮੁਤਾਬਿਕ ਆਪਾਂ ਸਾਰਾ ਉਹਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਨੀ ਹੈ। ਚਿਕਨ ਮੈਨਿਊਰ ਅੱਸੀ ਪਰਸੈਂਟ, ਡੀ ਓ ਸੀ ਪੰਜ ਪਰਸੈਂਟ, ਯੂਰੀਆ ਡੇਢ ਪਰਸੈਂਟ, ਕੈਲਸ਼ੀਅਮ ਨਾਈਟ੍ਰੇਟ ਅੱਧਾ ਪਰਸੈਂਟ, ਸਿੰਗਲ ਸੁਪਰ ਫਾਸਫੇਟ ਅੱਧਾ ਪਰਸੈਂਟ ਤੇ ਜਿਪਸਮ ਤੁਹਾਡੀ ਦਸ ਪਰਸੈਂਟ। ਇਹ ਸਾਰੀਆਂ ਫਾਰਮੂਲੇ ਨੇ ਕਾਹਦੇ ਜੀ? ਕੰਪੋਸਟ ਤਿਆਰ ਕਰਨ ਦੇ। ਠੀਕ ਹੈ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ, ਮਿਲਾਂਗੇ ਫੇਰ ਨੈਕਸਟ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਪੂਰੀ ਖਾਦ ਕਿਵੇਂ ਬਣਾਉਣੀ ਹੈ ਸੀਜ਼ਨਲ, ਉਹ ਡਿਸਕਸ ਕਰਾਂਗੇ। ਧੰਨਵਾਦ।